ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕਿਵੇਂ ਹੋ ਜੀ ਸਾਰੇ? ਆਪਾਂ ਨੂੰ ਮਿਲ ਗਏ ਆਹ ਗ੍ਰੀਨ ਗ੍ਰੀਨ ਪੱਤੇ ਤੇ ਇਹਦੇ ਤੋਂ ਬਣਾਵਾਂਗੇ ਆਪਾਂ ਖਾਦ, ਜਿਹੜੀ ਕਿ ਆਪਣੇ ਸਰਦੀਆਂ ਵਿੱਚ ਪੌਦਿਆਂ ਦੇ ਵਿੱਚ ਪਾਉਣ ਨੂੰ ਕੰਮ ਆਊਗੀ। ਤੇ ਇਹਨੂੰ ਸਾਰੇ ਪੱਤਿਆਂ ਨੂੰ ਫਿਲਹਾਲ ਮੈਂ ਇਸ ਬੋਰੇ ਦੇ ਵਿੱਚ ਭਰ ਕੇ ਛੱਤ ਤੇ ਲੈ ਜਾਣਾ ਤੇ ਇਹਨਾਂ ਨੂੰ ਸੁਕਾਵਾਂਗੇ ਪਹਿਲਾਂ ਥੋੜ੍ਹਾ ਜਿਹਾ, ਫਿਰ ਇਹਨਾਂ ਤੋਂ ਬਣਾਵਾਂਗੇ ਆਪਾਂ ਖਾਦ। ਜੁੜੇ ਰਹੋ ਵੀਡੀਓ ਦੇ ਨਾਲ ਤੇ ਅੱਗੇ ਮੈਂ ਤੁਹਾਨੂੰ ਦੱਸੂੰਗੀ ਕਿੱਦਾਂ ਬਣਨੀ ਹੈ ਖਾਦ ਇਹਦੀ। ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀਡੀਓ ਦੇ ਨਾਲ ਬਣੇ ਰਹੇ। ਤੇ ਇਹ ਦੇਖੋ, ਜਿਹੜੇ ਆਪਾਂ ਪੱਤੇ ਲੈ ਕੇ ਆਏ ਸੀ, ਇਹ ਬਿਲਕੁਲ ਦੇਖ ਲਓ ਸੁੱਕ ਚੁੱਕੇ ਆ ਤੇ ਇਹਨਾਂ ਦੀ ਹੁਣ ਆਪਾਂ ਬਣਾਉਂਦੇ ਆ ਖਾਦ। ਵੀਡੀਓ ਬਣਾਉਣ 'ਚ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਕਿਉਂਕਿ ਤੁਹਾਨੂੰ ਪਤਾ ਵਿੱਚ ਸ਼ਿਫਟਿੰਗ ਦਾ ਕੰਮ ਚੱਲ ਰਿਹਾ ਸੀ, ਅਸੀਂ ਮਕਾਨ ਸ਼ਿਫਟ ਕੀਤਾ ਹੈ, ਤਾਂ ਕਰਕੇ ਮੈਨੂੰ ਇਹ ਵੀਡੀਓ ਬਣਾਉਣ 'ਚ ਬਹੁਤ ਦੇਰ ਲੱਗ ਗਈ। ਤੇ ਚਲੋ ਮੈਂ ਬਣਾਉਣੀ ਦੱਸਦੀ ਹਾਂ ਤੁਹਾਨੂੰ ਖਾਦ ਕਿਵੇਂ ਬਣਾਉਣੀ ਹੈ। ਇਹ ਸੀਗੇ ਸੁੱਕੇ ਪੱਤੇ, ਇਹ ਹੈਗੀ ਹੈ ਮਿੱਟੀ ਜਿਹੜੀ ਕਿ ਆਪਣੀ ਹਲਦੀ ਕੱਢੀ ਸੀ ਉਹਦੇ ਵਿੱਚੋਂ ਨਿਕਲੀ ਆ। ਇਹ ਖਾਦ ਵਾਲੀ ਮਿੱਟੀ ਆ, ਮਤਲਬ ਖਾਦ ਵਾਲੀ ਮਿੱਟੀ ਜਿਹੜੀ ਹੋਊਗੀ ਤਾਂ ਉਹਦੇ ਵਿੱਚ ਉਹਦੇ ਨਾਲ ਖਾਦ ਬਹੁਤ ਜਲਦੀ ਤਿਆਰ ਹੋਊਗੀ। ਜਿਹੜੀ ਤੁਸੀਂ ਸਿੰਪਲ ਮਿੱਟੀ ਲਓਗੇ ਆਮ, ਉਹਦੇ ਨਾਲ ਜਲਦੀ ਨਹੀਂ ਤਿਆਰ ਹੁੰਦੀ। ਇਹਦੇ ਵਿੱਚ ਜਟਾ ਜੀਵਾਣੂ ਕੀਟਾਣੂ ਸਭ ਪੈਦਾ ਹੋਏ ਹੋਏ ਆ ਅਤੇ ਉਹਨਾਂ ਨੇ ਜਿਹੜੇ ਗੰਡੋਏ ਵਗੈਰਾ, ਉਹਨਾਂ ਨੇ ਖਾਦ ਜਲਦੀ ਤਿਆਰ ਕਰ ਦੇਣੀ ਹੈ। ਅਤੇ ਇਹ ਮੇਰੇ ਕੋਲ ਥੋੜ੍ਹੇ ਜਿਹੇ ਮੂੰਗਫਲੀ ਦੇ ਛਿੱਲੜ ਪਏ ਸੀ, ਇਹ ਵੀ ਵਿੱਚ ਹੀ ਪਾ ਦੇਣੇ ਆ। ਅਤੇ ਇਹ ਮੈਂ ਕੀਤਾ ਸੀ ਕਿਚਨ ਵੇਸਟ ਇਕੱਠਾ, ਇਹ ਵੀ ਮਦਦ ਕਰੂਗਾ ਪੱਤਿਆਂ ਨੂੰ ਜਲਦੀ ਗਲਾਉਣ ਦੇ ਵਿੱਚ। ਇਹਦੇ ਨਾਲ ਕੀੜੇ ਵਗੈਰਾ ਜਿਹੜੇ ਤਿਆਰ ਹੁੰਦੇ ਵਿੱਚ ਉਹ ਜਲਦੀ ਹੋ ਜਾਂਦੇ ਆ। ਅਤੇ ਚਲੋ ਕਰਦੇ ਹਾਂ ਸ਼ੁਰੂ ਬਣਾਉਣੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਕ ਗੱਤਾ ਲਵਾਂਗੇ, ਇਹਨੂੰ ਰੱਖ ਦਾਂਗੇ ਸਭ ਤੋਂ ਨੀਚੇ, ਤਾਂ ਕਿ ਜਿਹੜਾ ਇਹਦੇ ਚੋਂ ਕੋਈ ਪਾਣੀ ਵਗੈਰਾ ਨਿਕਲੇ ਉਹ ਗੱਤਾ ਸੋਖਦਾ ਰਹੇ। ਗਲ ਜਾਣਾ ਇਸ ਗੱਤੇ ਨੇ ਵੀ ਬਿਲਕੁਲ, ਜਦੋਂ ਆਪਣੀ ਖਾਦ ਤਿਆਰ ਹੋਊਗੀ ਇਸ ਗੱਤੇ ਨੇ ਵੀ ਪੂਰਾ ਗਲ ਜਾਣਾ ਹੈ। ਲਓ ਜੀ, ਹੁਣ ਆਪਾਂ ਪਹਿਲਾਂ ਥੋੜ੍ਹੀ ਜਿਹੀ ਇਹਦੇ ਵਿੱਚ ਮਿੱਟੀ ਪਾਵਾਂਗੇ। ਸਭ ਤੋਂ ਪਹਿਲਾਂ ਨੀਚੇ ਥੋੜ੍ਹੀ ਜਿਹੀ ਮਿੱਟੀ ਪਾਵਾਂਗੇ ਗੱਤਾ ਪਾਉਣ ਤੋਂ ਬਾਅਦ। ਮਿੱਟੀ ਆਪਾਂ ਇਹ ਸਾਰੀ ਨਹੀਂ ਪਾਣੀ, ਆਪਾਂ ਪੱਤੇ ਹੀ ਪਾਣੇ ਆ। ਇਹ ਤਾਂ ਸਿਰਫ ਮਦਦ ਕਰੂਗੀ ਪੱਤਿਆਂ ਨੂੰ ਗਲਾਉਣ ਦੇ ਵਿੱਚ। ਬਾਕੀ ਮਿੱਟੀ ਆਪਾਂ ਹੋਰ ਪੌਦਿਆਂ ਪੌਦੇ ਲਗਾਉਣ ਦੇ ਵਿੱਚ ਯੂਜ਼ ਕਰਾਂਗੇ। ਲਓ ਜੀ, ਥੋੜ੍ਹੀ ਜਿਹੀ ਮਿੱਟੀ ਪਾਤੀ ਮੈਂ ਇਹਦੇ ਵਿੱਚ ਨੀਚੇ। ਹੁਣ ਆਪਾਂ ਪੱਤੇ ਭਰ ਦਾਂਗੇ। ਅੱਧਾ ਡਰਮ ਆਪਾਂ ਕਰ ਦਾਂਗੇ ਪੱਤਿਆਂ ਦਾ। ਲਓ ਜੀ, ਹੁਣ ਆਪਾਂ ਅੱਧਾ ਡਰਮ ਪੱਤਿਆਂ ਦਾ ਕਰਤਾ। ਥੋੜ੍ਹਾ ਬਹੁਤਾ ਤੱਕ ਆਪਾਂ ਇੱਦਾਂ ਹੀ ਗੱਤਾ ਵਿੱਚ ਹੋਰ ਪਾ ਦਾਂਗੇ।
ਵਿੱਚ ਹੀ ਆਪਾਂ ਇਹ ਜਿਹੜੀ ਮੂੰਗਫਲੀ ਦੇ ਛਿੱਲੜ ਸੀ, ਇਹ ਵੀ ਵਿੱਚ ਹੀ ਪਾ ਦਾਂਗੇ, ਸਭ ਗਲ ਜਾਣਗੇ ਵਿੱਚ ਹੀ। ਹੁਣ ਆਪਾਂ ਇਹ ਕਿਚਨ ਵੇਸਟ ਪਾਉਂਦੇ ਹਾਂ। ਕਿਚਨ ਵੇਸਟ ਤੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਮਿੱਟੀ ਪਾ ਲੈਣੀ ਹੈ ਵਿੱਚ, ਥੋੜ੍ਹੀ ਜਿਹੀ ਮਿੱਟੀ ਹੋਰ ਪਾ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹ ਕਿਚਨ ਵੇਸਟ ਪਾ ਦਿੰਦੇ ਹਾਂ ਇਹਦੇ ਵਿੱਚ, ਜਿਹੜਾ ਮੈਂ ਇਕੱਠਾ ਕੀਤਾ ਹੋਇਆ ਸੀ। ਇਹਦੇ ਵਿੱਚ ਜਿੰਨਾ ਵੀ ਮਟੀਰੀਅਲ ਸੀਗਾ ਬਚਿਆ ਹੋਇਆ ਸਬਜ਼ੀਆਂ ਸੁਬਜ਼ੀਆਂ ਦਾ, ਉਹ ਸਾਰਾ ਇਹਦੇ ਵਿੱਚ ਹੀ ਹੈ। ਲਓ ਜੀ, ਕਿਚਨ ਵੇਸਟ ਵੀ ਆਪਾਂ ਪਾਤਾ। ਹੁਣ ਫਿਰ ਥੋੜ੍ਹੀ ਜਿਹੀ ਮਿੱਟੀ ਪਾਵਾਂਗੇ ਤਾਂ ਕਿ ਇਹ ਮਿੱਟੀ ਦੇ ਨਾਲ ਗਲ ਜਾਵੇ। ਨਾਲ ਨਾਲ ਆਪਾਂ ਮਿੱਟੀ ਥੋੜ੍ਹੀ ਥੋੜ੍ਹੀ ਪਾਈ ਜਾਣੀ ਹੈ। ਹੁਣ ਫਿਰ ਪੱਤੇ ਪਾਵਾਂਗੇ। ਹੁਣ ਜਿੰਨੀ ਸਪੇਸ ਬਚੀ ਹੈ, ਸਾਰੇ ਆਪਾਂ ਪੱਤੇ ਪਾ ਦਾਂਗੇ। ਇਹਦੇ ਦੇ ਡੰਡੀਆਂ ਤੁਸੀਂ ਜੇ ਹੁਣ ਵਿੱਚੋਂ ਕੱਢ ਦੇਣੀਆਂ ਨੇ, ਕਿਉਂਕਿ ਇਹਨਾਂ ਨੂੰ ਗਲਣ 'ਚ ਟਾਈਮ ਲੱਗ ਜਾਂਦਾ ਹੈ। ਗਲ ਤਾਂ ਜਾਂਦੀਆਂ ਪਰ ਗਲਣ 'ਚ ਟਾਈਮ ਲੱਗਦਾ ਹੈ। ਪੱਤੇ ਜਿਹੜੇ ਉਹ ਜਲਦੀ ਗਲ ਜਾਂਦੇ ਆ। ਜਿਹੜੇ ਆਪਣੇ ਕੋਲ ਹਲਦੀ ਦੇ ਪੱਤੇ ਬਚੇ ਸੀ, ਉਹ ਵੀ ਵਿੱਚ ਹੀ ਪਾਤੇ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਇੰਨਾ ਕੁ ਗੁੜ ਲੈ ਲੈਣਾ, ਇਹ ਵੀ ਵਿੱਚ ਪਾ ਦੇਣਾ ਆਪਾਂ। ਅਤੇ ਇਹ ਮੇਰੇ ਕੋਲ ਖੱਟੀ ਲੱਸੀ ਪਈ ਆ ਥੋੜ੍ਹੀ ਜਿਹੀ, ਆਪਾਂ ਖੱਟੀ ਲੱਸੀ ਵੀ ਇਹਦੇ ਵਿੱਚ ਪਾ ਦੇਣੀ ਆ। ਥੋੜ੍ਹੀ ਜਿਹੀ ਪਾਣੀ ਹੈ, ਬਿਲਕੁਲ ਜ਼ਿਆਦਾ ਨਹੀਂ। ਅਤੇ ਹੁਣ ਇਹਨਾਂ ਨੂੰ ਪੱਤਿਆਂ ਨਾਲ ਫਿਰ ਫਿਲ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ, ਸਾਰੇ ਪੱਤੇ ਇਹਦੇ ਵਿੱਚ ਆ ਗਏ। ਦੇਖੋ, ਬਿਲਕੁਲ ਸਾਰੇ ਪੱਤੇ ਇਸੇ ਡਰਮ ਵਿੱਚ ਨੱਪ ਨੱਪ ਕੇ ਚੰਗੀ ਤਰ੍ਹਾਂ ਮੈਂ ਭਰਤੇ ਅਤੇ ਥੋੜ੍ਹੀ ਜਿਹੀ ਉੱਪਰ ਮਿੱਟੀ ਪਾਤੀ। ਹੁਣ ਆਪਾਂ ਇਹਨੂੰ ਢੱਕ ਦਾਂਗੇ, ਬਿਲਕੁਲ ਬੰਦ ਕਰ ਦਾਂਗੇ ਢੱਕਣ ਦੇ ਨਾਲ। ਅਗਰ ਤੁਹਾਨੂੰ ਪੁਰਾਣਾ ਗੋਬਰ, ਜਿਹਨੂੰ ਪਾਥੀ ਕਹਿ ਦਿੰਦੇ ਆ, ਪਾਥੀ ਮਿਲ ਜਾਵੇ ਤਾਂ ਇੱਕ ਪਾਥੀ ਵੀ ਤੁਸੀਂ ਤੋੜ ਕੇ ਇਹਦੇ ਵਿੱਚ ਪਾ ਸਕਦੇ ਹੋ, ਉਹ ਵੀ ਬਹੁਤ ਵਧੀਆ ਖਾਦ ਤਿਆਰ ਕਰਦੀ ਹੈ। ਅਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਕਵਰ ਚੰਗੀ ਤਰ੍ਹਾਂ, ਇਹਦੇ ਨਾਲ ਲੌਕ ਕਰ ਦਾਂਗੇ। ਅਤੇ ਇਹਨੂੰ ਆਪਾਂ ਹੁਣ ਤਿੰਨ ਮਹੀਨੇ ਬਿਲਕੁਲ ਨਹੀਂ ਹਿਲਾਉਣਾ, ਬਿਲਕੁਲ ਨਹੀਂ ਛੇੜਨਾ, ਇੱਕ ਸਾਈਡ 'ਤੇ ਰੱਖ ਦੇਣਾ। ਤਿੰਨ ਮਹੀਨੇ ਚਾਰ ਮਹੀਨੇ ਬਾਅਦ ਇਹ ਬਿਲਕੁਲ ਕਚਰਾ ਬਣ ਜੂਗਾ, ਬਿਲਕੁਲ ਮਿੱਟੀ ਜਿਹੜੀ ਕਚਰਾ ਜਿਹੜਾ ਮਿੱਟੀ ਬਣ ਜੂਗੀ ਇਸ ਤਰ੍ਹਾਂ ਦੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਪੱਤੇ ਗਏ ਕਿੱਥੇ। ਅਤੇ ਬਹੁਤ ਵਧੀਆ ਖਾਦ ਤਿਆਰ ਹੋਊਗੀ, ਜਿਹੜੀ ਆਪਾਂ ਹੁਣ ਫਿਰ ਗਰਮੀਆਂ ਦੇ ਵਿੱਚ ਯੂਜ਼ ਕਰ ਸਕਦੇ ਹਾਂ। Thank you so much ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਵੀਡੀਓ ਦੇ ਨਾਲ ਬਣੇ ਰਹੇ। ਇਹਦੇ ਵਿੱਚ ਵੀ ਮੈਂ ਹੁਣ ਇਹ ਜਿਹੜੇ ਬਚੇ ਕੁਚੇ ਪੱਤੇ ਪਾ ਕੇ, ਕਿਚਨ ਵੇਸਟ ਪਾ ਕੇ, ਉੱਪਰ ਮਿੱਟੀ ਪਾ ਕੇ ਕੋਈ ਪੌਦਾ ਲਗਾ ਦੇਣਾ ਆ। ਕਿਉਂਕਿ ਜੀ ਸਭ ਨੂੰ ਦੇਖੋ, ਇਹ ਜਿਹੜਾ ਖਾਲੀ ਡੱਬਾ ਸੀ, ਇਹਦੇ ਵਿੱਚ ਮੈਂ ਗੇਂਦੇ ਦਾ ਪੌਦਾ ਲਗਾਤਾ ਸੀ। ਦੇਖੋ ਕਿੰਨਾ ਵਧੀਆ ਗਰੋ ਕਰਿਆ ਇਹ ਖਾਦ ਦੇ ਨਾਲ, ਕਿੰਨੇ ਫਲਾਵਰ ਇਹਨੂੰ ਆਏ ਆ। ਹਜੇ ਕੁਛ ਫਲਾਵਰ ਤਾਂ ਇਹਦੇ ਅਸੀਂ ਤੋੜ ਲਏ ਹੋਏ ਆ, ਨਰਾਤੇ ਚੱਲਦੇ ਆ ਅਤੇ ਅਸੀਂ ਯੂਜ਼ ਕਰ ਲਏ ਸੀਗੇ, ਮਾਤਾ ਰਾਣੀ ਦੀ ਫੋਟੋ ਅੱਗੇ ਲਗਾਈ ਸੀ। ਅਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਇਹ, ਅਤੇ ਇਹ ਸਭ ਖਾਦ ਦਾ ਹੀ ਕਮਾਲ ਹੈ।
ਨੈਚੁਰਲ ਖਾਦ ਘਰ ਦੀ ਤਿਆਰ ਕੀਤੀ ਹੋਈ। ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੇਖੋ, ਆਪਣੀ ਇਹ ਜਿਹੜੀ ਖਾਦ ਹੈ ਬਣ ਕੇ ਬਿਲਕੁਲ ਤਿਆਰ ਹੋ ਗਈ। ਤੇ ਇਹਨੂੰ ਦਸੰਬਰ 'ਚ ਬਣਾਇਆ ਸੀਗਾ ਮੈਂ, ਦਸੰਬਰ ਲਾਸਟ 'ਚ, ਜਦੋਂ ਹਲਦੀ ਦੀ ਹਾਰਵੈਸਟ ਕੀਤੀ ਸੀ ਤੇ ਉਸ ਤੋਂ ਬਾਅਦ ਇਹ ਡਰਮ ਫਿਲ ਕੀਤਾ ਸੀ। ਦੇਖੋ ਕਿੰਨਾ ਥੱਲੇ ਇਹ ਚਲਾ ਗਿਆ, ਮਤਲਬ ਅੱਧ ਤੋਂ ਥੋੜ੍ਹਾ ਜਿਹਾ ਵੱਧ ਹੋਏਗਾ। ਤੇ ਖਾਦ ਆਪਣੀ ਬਿਲਕੁਲ ਬਣ ਕੇ ਤਿਆਰ ਆ। ਤੇ ਹੁਣ ਆਪਾਂ ਜਿਹੜੇ ਵੀ ਪੌਦੇ ਲਗਾਵਾਂਗੇ, ਉਹਦੇ ਵਿੱਚ ਇਹਨੂੰ ਮਿਕਸ ਕਰ ਦਾਂਗੇ ਮਿੱਟੀ ਦੇ ਵਿੱਚ। ਤੇ ਫਿਰ ਖਾਦ ਜਦੋਂ ਆਪਾਂ ਮਿਕਸ ਕਰਾਂਗੇ ਮਿੱਟੀ ਦੇ ਵਿੱਚ, ਤਾਂ ਪੌਦੇ ਬਹੁਤ ਜ਼ਿਆਦਾ ਵਧੀਆ ਗਰੋ ਕਰਨਗੇ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਤੇ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇਹ ਅਲੱਗ ਹੀ ਬਣਾਉਣੀ ਆ ਖਾਦ, ਤੁਸੀਂ ਇੱਦਾਂ ਹੀ ਪੱਤੇ ਅਗਰ ਕਿਸੇ ਬੋਰੀ ਵਿੱਚ ਜਾਂ ਕਿਸੇ ਡਰਮ ਵਿੱਚ, ਕਿਸੇ ਚੀਜ਼ 'ਚ ਵੀ ਪਾਉਂਦੇ ਹੋ, ਗਮਲੇ 'ਚ ਪਾਉਂਦੇ ਹੋ, ਸਾਰੀ ਇੱਦਾਂ ਹੀ ਖਾਦ ਬਿਲਕੁਲ ਸੇਮ ਇਹੀ ਪ੍ਰੋਸੈਸ ਕਰਨਾ ਆ। ਸਾਰੀ ਖਾਦ ਇੱਦਾਂ ਹੀ ਬਣਾਉਣੀ, ਰੱਖ ਦਿਓ ਨੀਚੇ, ਉੱਪਰ ਮਿੱਟੀ ਪਾ ਕੇ ਤੁਸੀਂ ਇਹਦੇ ਉੱਤੇ ਪੌਦਾ ਲਗਾ ਸਕਦੇ ਹੋ। ਨੀਚੇ ਖਾਦ ਆਪਣੇ ਆਪ ਤਿਆਰ ਹੁੰਦੀ ਰਹੇਗੀ, ਜਿਵੇਂ ਹਲਦੀ ਦੇ ਪੌਦਿਆਂ ਦੇ ਵਿੱਚ ਹੋ ਗਈ ਸੀ ਨਾ ਆਪਣੇ ਆਪ ਖਾਦ ਤਿਆਰ। ਦੋਨੋਂ ਪ੍ਰੋਸੈਸ ਨਾਲ ਤੁਸੀਂ ਬਣਾ ਸਕਦੇ ਹੋ। ਜ਼ਰੂਰ ਬਣਾ ਕੇ ਦੇਖਿਓ, ਖਾਦ ਬਹੁਤ ਵਧੀਆ ਗਰੋ ਕਰਦੇ ਆ ਪੌਦੇ ਇਹਦੇ ਨਾਲ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। Thank you so ਮੱਚ, ਬਹੁਤ ਬਹੁਤ ਸ਼ੁਕਰੀਆ ਵੀਡੀਓ ਦੇ ਨਾਲ ਬਣੇ ਰਹਿਣ ਲਈ।